ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਵੀਡੀਓ ਖਾਸ ਤੌਰ ਤੇ ਫੇਸਬੁੱਕ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਆਪਣੇ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਲੱਗਦਾ ਹੈਗਾ ਜੀ। ਸੋ ਚਾਹਵਾਨ ਵੀਰ, ਤੁਸੀਂ ਆ ਜਿਹੜੇ ਤਿੰਨ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਘਰੇਲੂ ਐਨੀਮਲ ਨੇ ਦੋਸਤੋ, ਠੀਕ ਹੈ ਜੀ। ਵਪਾਰ ਲਾਈਨ ਦੇ ਜਿਹੜੇ ਐਨੀਮਲ ਨੇ ਕਿ ਘਰੇਲੂ ਵੀਰ ਦੇ ਕੋਲ ਜਿਹੜੇ ਐਨੀਮਲ ਆ, ਪ੍ਰੋਪਰ ਜਿਹੜੀ ਇਨਫੋਰਮੇਸ਼ਨ ਆ ਮੈਂ ਤੁਹਾਨੂੰ ਆਪ ਇਹਨਾਂ ਦੀ ਖੁਦ ਦੱਸ ਦੂੰਗਾ। ਸੋ ਚਾਹਵਾਨ ਵੀਰ, ਸੰਪਰਕ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਨੇ, ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਸੋ ਦੋਸਤੋ, ਪਹਿਲੇ ਨੰਬਰ ਤੇ ਜੇਕਰ ਆਪਾਂ ਗੱਲ ਕਰੀਏ ਤੇ ਬੂਰੀ ਜਿਹੜੀ ਹੈਗੀ ਆ ਮੱਝ, ਤਕਰੀਬਨ ਦੂਜਾ ਸੂਆ ਸੂਈ ਆ ਤੇ ਸੂਈ ਨੂੰ ਜਿਹੜਾ ਸਮਾਂ ਤਕਰੀਬਨ 6 ਮਹੀਨੇ ਦਾ ਸਮਾਂ ਹੋ ਗਿਆ, 6 ਮੰਥ ਦਾ ਜਿਹੜਾ ਸਮਾਂ ਹੋ ਗਿਆ ਦੋਸਤੋ, ਤੇ ਬਿਲਕੁਲ 5 ਕਿਲੋ ਜਿਹੜਾ ਦੁੱਧ ਇਸ ਦੇ ਥੱਲੇ ਹੈਗਾ ਹੁਣ ਮੌਜੂਦਾ ਤੇ ਖਾਲੀ ਆ। ਸੋ ਇਹ ਤੁਸੀਂ ਜ਼ਰੂਰ ਨੋਟ ਕਰ ਲਿਓ, ਅੱਗੇ ਬਣੀ ਨਹੀਂ ਹੈਗੀ, ਨਵੇਂ ਦੁੱਧ ਨਹੀਂ ਹੋਏਗੀ। ਤੇ 5 ਕਿਲੋ ਦੋਵੇਂ ਟਾਈਮ ਜਿਹੜਾ ਪਹਾੜੇ ਵੰਡੇ ਤੇ ਆ, ਬੱਚਾ ਜਿਹੜਾ ਨਾਲ ਜ਼ਰੂਰ ਦਿੱਤਾ ਜਾਵੇਗਾ ਜਿਹੜਾ ਕੱਟਾ ਹੈਗਾ। ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਫੋਕਸ ਮਾਰ ਕੇ ਦਿਖਾ ਦਿੰਦਾ। ਆਹ ਕੱਟਾ ਜੀ ਮੇਲ, ਤੇ ਕੱਟਾ ਜ਼ਰੂਰ ਦਿੱਤਾ ਜਾਊਗਾ ਨਾਲ। ਸੋ ਇਹ ਗੱਲ ਜ਼ਰੂਰ ਨੋਟ ਕਰਿਓ। ਬਾਕੀ ਪਹਾੜੇ ਵੰਡੇ ਤੇ ਆ, ਦੋਵੇਂ ਟਾਈਮ ਤੁਸੀਂ ਚਾਟ ਤੇ ਥਾਪੀ ਤੇ ਜਿਹੜੀ ਮੱਝ ਦੀ ਚਵਾਈ ਕਰ ਸਕਦੇ ਜੀ। 5 ਕਿਲੋ ਜਿਹੜਾ ਨੈਟ ਹੈਗਾ ਦੋਸਤੋ ਦੁੱਧ ਥੱਲੇ ਹੈਗਾ। ਤੇ ਇਹਨੂੰ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਵੀ ਤੋਰ ਕੇ ਦਿਖਾ ਦਿੰਨੇ ਆ। ਸੋ ਬਾਕੀ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਿੰਨੇ ਆ। ਮੁੱਲ ਜਿਹੜਾ ਦੋਸਤੋ 38,000 ਜਿਹੜੀ ਇਸ ਦੀ ਕੀਮਤ ਆ। ਬੂਰੀ ਝੋਟੀ ਆ ਦੋਸਤੋ, ਬਾਹਲੀਆਂ ਵੱਡੀਆਂ ਮੱਝਾਂ 'ਚ ਨਹੀਂ ਪੈਂਦੀ ਗੀ, ਤਕਰੀਬਨ ਝੋਟੀ 'ਚ ਹੀ ਆਪਾਂ ਇਹਨੂੰ ਮੰਨ ਸਕਦੇ ਆ। ਤੇ ਆਹ ਦੇਖੋ, ਬਿਲਕੁਲ ਗੋਲਡਨ ਦੇ ਵਿੱਚ ਆ ਦੋਸਤੋ ਬੂਰੀ ਮੱਝ ਆ। ਤਕਰੀਬਨ ਥਣ ਹਵਾਨਾ ਜਿਹੜਾ ਹੈਗਾ ਬਿਲਕੁਲ ਪੱਧਰ ਲੇਵਾ ਹੈਗਾ। ਤੇ ਅੱਗੇ ਜਿਹੜੇ ਵੀਰ ਨੇ ਥੋੜੀ ਜਿਹੀ ਖੇਚਲ ਕਰਕੇ ਅੱਗੇ ਨਵੇਂ ਦੁੱਧ ਕਰਾ ਲੈਣੀ ਆ, ਬਣਾ ਲੈਣਾ ਪਸ਼ੂ, ਉਹ ਜ਼ਰੂਰ ਤੁਸੀਂ ਇਸ ਨੂੰ ਖਰੀਦ ਸਕਦੇ ਜੇ। ਮੁੱਲ ਬਿਲਕੁਲ ਵਾਜਬ ਹੈਗਾ 38,000 ਜੀ, ਠੀਕ ਆ। 38,000 ਦੇ ਵਿੱਚ ਜਿਹੜਾ ਦੇ ਲੈ ਕੀਤਾ ਜਾਵੇਗਾ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਮੱਝ ਹੈਗੀ ਆ, ਸੋ ਇਸ ਦੀ ਜਿਹੜੀ ਡਿਟੇਲ ਆ ਮਿੱਤਰੋ। ਸੋ ਦੋਸਤੋ, ਸੈਕਿੰਡ ਨੰਬਰ ਤੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਤੀਜਾ ਸੂਆ ਸੂਈ ਹੈਗੀ। ਅੱਜ 3 ਦਿਨ ਹੋ ਗਿਆ ਦੋਸਤੋ ਸੂਈ ਨੂੰ, ਤੇ ਨੀਚੇ ਜਿਹੜਾ ਮੇਲ ਕਾਫ ਆ, ਨੀਚੇ ਕੱਟਾ ਹੈ। ਤਕਰੀਬਨ ਮੈਂ ਤੁਹਾਨੂੰ ਹਰ ਪਾਸੇ ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਆਹ ਦੇਖੋ, ਹਵਾਨੇ ਦੀ ਜਿਹੜੀ ਕੁਆਲਿਟੀ ਆ ਉਹ ਚੰਗੀ ਆ। ਤਕਰੀਬਨ ਬਿਲਕੁਲ ਜਿਹੜੀ ਵੇਨ ਹੈਗੀ ਦੋਸਤੋ ਉੱਭਰੀ ਹੋਈ ਨਜ਼ਰ ਤੁਹਾਨੂੰ ਨਾਰਮਲੀ ਆ ਜਾਊਗੀ। ਤੇ ਹਵਾਨਾ ਵੇਖੋਗੇ ਤੇ ਆਹ ਵੇਖੋ, ਠੀਕ ਹੈ। 10 ਕਿਲੋ ਜਿਹੜਾ ਦੋਸਤੋ, 10 ਕਿਲੋ ਦੇ ਵਿੱਚ ਬੌਲਾ ਬਿਲਕੁਲ ਹੁਣ ਰੈਡੀ ਆ। ਤਕਰੀਬਨ 15 ਕਿਲੋ ਵਾਲੀ ਜਿਹੜੀ ਇਹ ਮੱਝ ਆ। ਤੇ ਸਿੰਗ ਸੁੰਗ ਦੀ ਬਣਤਰ ਵੇਖੋ, ਆਹ ਵੇਖੋ, ਆਹ ਸਿੰਗ ਦੀ ਬਣਤਰ ਵੇਖੋ, ਇੱਕ ਸਿੰਗ ਤੇ ਜਿਹੜਾ ਖੋਲ ਲੱਥਾ ਹੈਗਾ ਉਹ ਜ਼ਰੂਰ ਤੁਸੀਂ ਨੋਟ ਕਰ ਲਿਓ, ਠੀਕ ਹੈ ਜੀ। ਬਿਲਕੁਲ ਬਾਕੀ ਇੱਕ ਸਿੰਗ ਬਿਲਕੁਲ ਕੁੰਡਾ ਚੂਰ ਆ। ਤੇ ਮੁੱਲ ਜਿਹੜਾ ਦੋਸਤੋ ਇਸ ਮੱਝ ਦਾ ਤਕਰੀਬਨ 85,000 ਡਿਮਾਂਡ ਆ। ਮੌਕੇ ਤੇ ਜਿਹੜਾ ਥੋੜਾ ਬਹੁਤਾ ਮਾਣ ਤਾਣ ਹੈਗਾ ਉਹ ਜ਼ਰੂਰ ਕੀਤਾ ਜਾਵੇਗਾ। ਬਾਕੀ ਬਾਹਰ ਕੱਢ ਕੇ ਆਪਾਂ ਨੂੰ ਖੋਲ ਕੇ ਚੰਗੀ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ। ਕੋਈ ਨਹੀਂ, ਮੱਝ ਜਿਹੜੀ ਆ ਦੋਸਤੋ ਤਕਰੀਬਨ 15 ਕਿਲੋ ਵਾਲੀ ਆਪਾਂ ਕਹਿ ਸਕਦੇ ਆ। ਹਵਾਨਾ ਜਿਹੜਾ ਤੁਹਾਡੇ ਸਾਹਮਣੇ ਆ ਤੇ ਹੁਣ 10 ਕਿਲੋ ਜਿਹੜਾ ਬਿਲਕੁਲ ਬੌਲੇ ਦੇ ਵਿੱਚ ਰੈਡੀ। ਚਵਾਈ ਤੁਸੀਂ ਆਪ ਕਰਨੀ ਆ, ਦੋ ਟਾਈਮ ਕਰ ਲਓ, ਤਿੰਨ ਟਾਈਮ ਕਰੋ, ਤਸੱਲੀ ਕਰਨ ਤੋਂ ਬਾਅਦ ਤੁਸੀਂ ਜਿਹੜੀ ਆ ਖਰੀਦ ਸਕਦੇ ਜੇ, ਠੀਕ ਹੈ ਜੀ। ਬਾਕੀ ਉੱਚੀ ਕੱਦ ਕਾਠ ਦੀ ਇੱਕ ਗੱਲ ਕਰੀਏ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ। ਕੋਈ ਦਰਮਿਆਨਾ ਜਾਂ ਨਾਰਮਲ ਕੱਦ ਕਾਠ ਨਹੀਂਗਾ, ਵੱਡੇ ਕੱਦ ਕਾਠ ਦੇ ਵਿੱਚ ਮੱਝ ਆ। ਤੇ ਧਾਰ ਚਵਾਈ ਬਿਲਕੁਲ ਇੱਕ ਨੰਬਰ ਆ, ਮਾਲਕਾਂ ਨੇ ਦੱਸਿਆ ਸੀ ਵੀ ਬਿਲਕੁਲ ਇੱਕ ਨੰਬਰ ਜਿਹੜੀ ਧਾਰ ਚਵਾਈ ਦੀ ਆ। ਤੇ ਬਾਕੀ ਆਪਦੀ ਸੰਤੁਸ਼ਟੀ ਲਈ ਤੁਸੀਂ ਆਪ ਵੀ ਜ਼ਰੂਰ ਇੱਕ ਟਾਈਮ ਦੋ ਟਾਈਮ ਦੀ ਤਸੱਲੀ ਕਰਕੇ ਫਿਰ ਪਸ਼ੂ ਖਰੀਦਿਓ, ਠੀਕ ਹੈ। ਤੇ ਮੁੱਲ ਜਿਹੜਾ 85,000 ਡਿਮਾਂਡ ਆ, ਠੀਕ ਹੈ ਜੀ। 85,000 ਦੇ ਵਿੱਚੋਂ ਜਿਹੜਾ ਮੌਕੇ ਤੇ ਦੇ ਲੈ, ਜਦੋਂ ਦੋਸਤੋ ਸੌਦਾ ਕਰਨ ਲੱਗੇ ਤੇ ਮੌਕੇ ਦਾ ਮਾਣ ਤਾਣ ਜਿਹੜਾ ਉਹ ਹੋ ਹੀ ਜਾਂਦਾ, ਤੇ ਉਹ ਤੁਸੀਂ ਜ਼ਰੂਰ ਜਿਹੜੀ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ ਇਸ। ਠੀਕ ਆ ਦੋਸਤੋ, ਬਿਲਕੁਲ ਜਿਹੜੇ ਅੱਜ ਤੁਹਾਨੂੰ ਆਪਾਂ ਐਨੀਮਲ ਦਿਖਾਏ ਆ, ਤਿੰਨ ਐਨੀਮਲ ਦਿਖਾਏ ਆ, ਉਹਨਾਂ ਦੇ ਵਿੱਚ ਇੱਕ ਵਾਰੀ ਮੈਂ ਤੁਹਾਨੂੰ ਕੱਟਾ ਪ੍ਰੋਪਰ ਫਿਰ ਦਿਖਾ ਦਿੰਦਾ, ਠੀਕ ਹੈ ਜੀ। 27,000 ਰੁਪਏ ਜਿਹੜੀ ਇਸ ਦੀ ਕੀਮਤ ਆ। ਮੂੰਹੋਂ ਜਿਹੜਾ ਦੰਦੋਂ ਹੈਗਾ ਦੋਸਤੋ ਦੋਂਦਾ, ਤੇ ਤਕਰੀਬਨ ਘਰੇਲੂ ਪਸ਼ੂ ਨੇ ਬਾਈ ਹੋਰਾਂ ਦੇ, ਆ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਮੇਲ ਹੈਗਾ, ਕੱਟਾ ਹੈਗਾ, ਵਿਕਾਊ ਕਰਦੇ ਪਏ ਆ। ਸਾਰੇ ਪਾਸੇ ਦੇਖ ਲਓ, ਪਿੱਠ ਪੁੱਠੇ ਤੋਂ ਵੇਖ ਲਓ ਦੋਸਤੋ। ਤਕਰੀਬਨ ਜੇਕਰ ਉਮਰ ਦੇਖੀਏ ਤਾਂ ਨੀਅਰ ਕੋਈ 2 ਸਾਲ ਤੋਂ ਉੱਪਰ ਪਲੱਸ ਹੋ ਰਹੀ ਹੈ ਤਕਰੀਬਨ। ਮੂੰਹੋਂ ਜੇਕਰ ਆਪਾਂ ਗੱਲ ਕੀਤੀ ਹੈ ਵੀ ਦੋਂਦਾ, ਤੇ ਅੱਗੇ ਤੁਸੀਂ ਰੇਹੜੀ ਵਾਸਤੇ ਅੱਗੇ ਕਿਸੇ ਬਰੀਡ ਦੇ ਵਿੱਚ ਆਪਦੇ ਘਰੇਲੂ ਪਸ਼ੂਆਂ ਦੇ ਵਿੱਚ ਰੱਖਣਾ ਹੈਗਾ ਕੱਟਾ, ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਮੁੱਲ 27,000, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ ਜੀ। ਆਹ ਕਰੋ ਜੀ।
ਗੱਲਬਾਤ ਹੁੰਦੀ।